ਸਮਾਣਾ ਦੀ ਸੇਖੋ ਕਲੋਨੀ ਦੇ ਵਿੱਚ ਬਿਜਲੀ ਬੋਰਡ ਦੇ ਪਿੱਛੇ ਘਰਾਂ ਦੇ ਵਿੱਚ ਬਾਂਦਰਾਂ ਨੇ ਆਤੰਕ ਮਚਾਇਆ ਹੋਇਆ। ਦੱਸ ਦਈਏ ਕਿ ਇਹਨਾਂ ਬਾਂਦਰਾਂ ਦੇ ਵੱਲੋਂ ਘਰਾਂ ਦੇ ਬਾਹਰ ਖੜੀਆਂ ਗੱਡੀਆਂ ਦੇ ਸ਼ੀਸ਼ੇ ਤੋੜੇ ਜਾਂਦੇ ਨੇ। ਇਸ ਦੇ ਨਾਲ ਹੀ ਗੱਡੀਆਂ ਤੇ ਵਿਛਾਈਆਂ ਗਈਆਂ ਤਰਪਾਲਾਂ ਨੂੰ ਵੀ ਇਹ ਫਾੜ ਦਿੰਦੇ ਨੇ। ਉੱਥੇ ਹੀ ਇਹਨਾਂ ਬਾਂਦਰਾਂ ਦੇ ਵੱਲੋਂ ਛੋਟੇ-ਛੋਟੇ ਬੱਚਿਆਂ ਤੇ ਵੀ ਹਮਲਾ ਕੀਤਾ ਜਾਂਦਾ ਹੈ। ਦੱਸ ਦਈਏ ਕਿ ਇਸ ਕਾਰਨ ਇਲਾਕਾ ਨਿਵਾਸੀਆਂ ਨੂੰ ਘਰ ਦੇ ਅੰਦਰ ਕੈਦੀਆਂ ਦੇ ਵਾਂਗ ਰਹਿ ਕੇ ਆਪਣਾ ਜੀਵਨ ਬਤੀਤ ਕਰਨ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਚੇ ਰੋ-ਰੋ ਕੇ ਆਪਣੇ ਘਰ ਦੇ ਅੰਦਰ ਵੜ ਰਹੇ ਨੇ। ਉੱਥੇ ਮੁਹੱਲੇ ਵਿਖੇ ਯੋਗਾ ਕਰਵਾ ਰਹੇ ਪਰਮਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਯੋਗਾ ਕਰਵਾਇਆ ਜਾਂਦਾ ਹੈ, ਪਰ ਕਈ ਬਾਂਦਰਾਂ ਦਾ ਝੁੰਡ ਆ ਜਾਂਦਾ ਹੈ, ਜਿਸ ਕਾਰਨ ਲੋਕ ਭੱਜ ਕੇ ਆਪਣੇ ਘਰਾਂ ਦੇ ਵਿੱਚ ਜਾਣ ਦੇ ਲਈ ਮਜਬੂਰ ਹੁੰਦੇ ਨੇ। ਉੱਥੇ ਹੀ ਇਸ ਸੰਬੰਧੀ ਇਲਾਕਾ ਨਿਵਾਸੀਆਂ ਨੇ ਆਖਿਆ ਕਿ 2 ਮਹੀਨੇ ਪਹਿਲਾਂ ਉਹਨਾਂ ਦੇ ਵੱਲੋਂ ਇਸ ਸੰਬੰਧੀ ਸ਼ਿਕਾਇਤ ਲਿਖ ਕੇ ਦਿੱਤੀ ਗਈ ਸੀ, ਪਰ ਕੋਈ ਵੀ ਉਹਨਾਂ ਦੀ ਸੁਣਵਾਈ ਨਹੀਂ ਹੋਈ। ਉੱਥੇ ਇਸ ਸੰਬੰਧੀ ਜਦੋਂ ਐਸਡੀਐਮ ਕਿਰਪਾਲਵੀਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਜੰਗਲਾਤ ਮਹਿਕਮੇ ਨੂੰ ਜਲਦ ਹੀ ਕਿਹਾ ਜਾਏਗਾ ਕਿ ਇਹਨਾਂ ਬਾਂਦਰਾਂ ਨੂੰ ਫੜ ਕੇ ਬੀੜ ਦੇ ਵਿੱਚ ਛੱਡਿਆ ਜਾਵੇ ਤਾਂ ਜੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਪਟਿਆਲਾ ਖਬਰਨਾਮਾ ਦੇ ਲਈ ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।
ਜੀ।
ਮੋਨਿਕਾ, ਕੀ ਦਿੱਕਤ ਆ ਰਹੀ ਤੁਹਾਨੂੰ ਉਰੇ?
ਸਰ, ਇੱਥੇ ਬਾਂਦਰ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਬੱਚੇ ਆਪ ਮਤਲਬ ਘਰ ਵੀ ਸੇਫ ਨਹੀਂ ਹੈ ਦੋ ਘੜੀ। ਗੇਟ ਖੋਲ੍ਹ ਖੋਲ੍ਹ ਕੇ ਮੌਂਕੀ ਅੰਦਰ ਜਾਂਦੇ ਆ, ਫਰਿੱਜ ਤੱਕ ਖੋਲ੍ਹ ਲੈਂਦੇ ਆ, ਗੰਦ ਬਹੁਤ ਜ਼ਿਆਦਾ ਪਾਉਂਦੇ ਆ, ਵੱਢਦੇ ਵੀ ਨੇ। ਐਂ ਵੀ ਨਹੀਂ ਹੈਗਾ ਕੋਈ ਉਰੇ ਕੂੜਾ ਕਰਕਟ ਗੇਰਦਾ ਹੈਗਾ ਵੀ ਚਲੋ ਉਹਦੇ ਕਰਕੇ ਹੀ ਆਉਂਦੇ, ਉਹ ਵੀ ਕੋਈ ਨਹੀਂ ਗੇਰਦਾ ਹੈਗਾ। ਤਾਂ ਵੀ ਸਾਨੂੰ ਬਹੁਤ ਜ਼ਿਆਦਾ ਔਖਾ ਹੋ ਰਿਹਾ ਬਾਹਰ ਬੈਠਣਾ।
ਗੱਡੀਆਂ ਨੁਕਸਾਨ ਵੀ ਕਰ ਰਹੇ ਹੋ?
ਹਾਂਜੀ, ਗੱਡੀਆਂ ਦਾ ਵੀ ਕਰ ਰਹੇ ਨੇ। ਸ਼ੀਸ਼ਾ ਭੰਨ ਤਾਂ ਜੀ ਦੇਖੋ ਤੁਹਾਡੇ ਸਾਹਮਣੇ ਹੀ ਹੈਗਾ ਜੀ। ਹਾਂਜੀ, ਬਹੁਤ ਜ਼ਿਆਦਾ ਮੁਸ਼ਕਿਲ ਹੈ ਸਾਨੂੰ ਬਾਂਦਰਾਂ ਤੋਂ।
ਤੁਹਾਡਾ?
पूनम है।
ਉਹਨਾਂ ਨੂੰ ਕੀ ਦਿੱਕਤ ਆ ਰਹੀ ਤੁਹਾਡੇ ਮੁਹੱਲੇ 'ਚ?
सर, यहाँ पे मोंकी बहुत ज़्यादा हमें परेशान कर रहे हैं और ये बच्चा हमारा कोई भी सेफ नहीं है और कब मर्जी छोटे भी परेशान है और बड़े भी परेशान हैं। कल मेरा बच्चा 4 साल का है, 15 मोंकियों ने घेर लिया था, तो वो गॉड की कृपा से वो बचा है, अदरवाइज़ हम बहुत परेशान हो रहे हैं यहाँ पे।
ਨਾਮ ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ, ਕੀ ਦਿੱਕਤ ਆ ਰਹੀ ਮੁਹੱਲੇ 'ਚ ਉਰੇ?
ਸਰ, ਇਹ ਜਿਹੜਾ ਮੁਹੱਲਾ ਸੇਖੋਂ ਕਲੋਨੀ ਹੈ, ਇਸ ਦੇ ਵਿੱਚ ਨਾ ਮੌਂਕੀਜ਼ ਨੂੰ ਲੈ ਕੇ ਸਰ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਉਹ ਆਪਣੇ ਘਰ ਦੇ ਵਿੱਚ ਹੀ ਸੇਫ ਨਹੀਂ ਸਰ। ਜੋ ਸਾਡੇ ਸੀਨੀਅਰ ਮੈਂਬਰਸ ਨੇ, ਦੇਖੋ ਉਹ ਤਾਂ ਬਹੁਤ ਜ਼ਿਆਦਾ ਤੰਗ ਹੈਗੇ ਹੈਗੇ, ਨੋ ਡਾਊਟ, ਬਟ ਸਰ ਜਿਹੜੇ ਸਾਡੇ ਛੋਟੇ ਬੱਚੇ ਆ ਨਾ, ਉਹਨਾਂ ਨੂੰ ਵੀ ਅਸੀਂ ਸੇਫ ਨਹੀਂ ਰੱਖ ਪਾ ਰਹੇ ਆਪਣੇ ਹੀ ਘਰ ਦੇ ਵਿੱਚ। ਸਰ, ਕੱਲ੍ਹ ਦੀ ਹੀ ਇੱਕ ਲੇਟੈਸਟ ਘਟਨਾ ਹੈਗੀ। ਕੱਲ੍ਹ ਸਾਡੇ ਮੇਰੇ ਭਤੀਜਾ ਸਰ ਆਪਣਾ ਦਰਬ ਸਿੰਘ ਸਰ ਸਾਡੇ ਮਤਲਬ ਪੋਰਚ ਦੇ ਵਿੱਚ ਖੇਡ ਰਿਹਾ ਸੀਗਾ। ਉਹ ਕੱਲ੍ਹ ਅਚਾਨਕ ਤੋਂ ਸਰ 10 ਤੋਂ 15 ਆਪਣਾ ਬਾਂਦਰ ਸੀਗੇ ਜਿਹੜੇ ਸਾਡੇ ਘਰ ਦੇ ਵਿੱਚ ਆ ਕੇ ਉਹਨਾਂ ਨੇ ਸਾਡੇ ਬੱਚੇ ਨੂੰ ਘੇਰ ਲਿਆ ਤੇ ਉਸ 'ਤੇ ਹਮਲਾ ਬੋਲ ਦਿੱਤਾ। ਉਹ ਸਰ ਟੱਚਵੁੱਡ ਕਿ ਅਸੀਂ ਮਤਲਬ ਆਪਣੀ ਫੈਮਿਲੀ ਦੇ ਵਿੱਚ ਹੀ ਸੀ, ਘਰ ਹੀ ਸੀ ਮੈਂ, ਤੇ ਮੈਂ ਉਹਨਾਂ ਨੂੰ ਬਚਾ ਲਿਆ। ਅਦਰਵਾਈਜ਼ ਮੰਨ ਕੇ ਚਲੋ ਮੈਂ ਨਹੀਂ ਹੁੰਦਾ ਘਰ ਦੇ ਵਿੱਚ ਤਾਂ ਹੋ ਸਕਦਾ ਸਰ ਸਾਡਾ ਕੱਲ੍ਹ ਬੱਚੇ ਦਾ ਜਿਹੜਾ ਬਹੁਤ ਵੱਡਾ ਜਿਹੜਾ ਨੁਕਸਾਨ ਹੋਣਾ ਸੀਗਾ। ਉਸ ਤੋਂ ਇਲਾਵਾ ਸਰ ਇਸੇ ਹੀ ਗਲੀ ਦੇ ਵਿੱਚ ਸਾਡੀ ਇੱਕ ਯੋਗ ਦੀ ਕਲਾਸ ਲੱਗਦੀ ਆ।
ਤੁਸੀਂ ਇਸ ਦੀ ਸ਼ਿਕਾਇਤ ਕੀਤੀ ਕਿਸੇ ਨੂੰ?
ਸਰ, ਅਸੀਂ ਬਹੁਤ ਜ਼ਿਆਦਾ ਸ਼ਿਕਾਇਤ ਕੀਤੀ ਆ। ਜਿਹੜੇ ਇਹਨਾਂ ਦੇ ਵਿਭਾਗ ਦੇ ਉਰੇ ਮੁਲਾਜ਼ਮ ਨੇ ਸਰ, ਉਹਨਾਂ ਨੂੰ ਕਈ ਵਾਰੀ ਬੁਲਾਇਆ, ਉਹ ਆਪਣੇ ਪਿੰਜਰੇ ਵਗੈਰਾ ਲੈ ਕੇ ਵੀ ਆਏ ਆ ਸਰ, ਬਟ ਉਹ ਇੱਕ ਜਾਂ ਦੋ ਬਾਂਦਰ ਨੂੰ ਲੈ ਕੇ ਚਲੇ ਜਾਂਦੇ ਆ। ਬਟ ਬਾਂਦਰਾਂ ਦੀ ਉਰੇ ਗਿਣਤੀ ਜਿਹੜੀ ਹੈਗੀ ਆ ਸਰ ਉਹ ਬਹੁਤ ਜ਼ਿਆਦਾ, ਇਸ ਕਰਕੇ ਉਹਦਾ ਕੋਈ ਵੀ ਹੱਲ ਨਹੀਂ ਹੋ ਰਿਹਾ। ਸਾਡੀ ਸਾਰੀ ਹੀ ਕਲੋਨੀ ਇੱਥੇ ਬੜੀ ਪਰੇਸ਼ਾਨ ਆ ਸਰ। ਤਕਰੀਬਨ ਅੱਜ ਤੋਂ 2 ਮਹੀਨੇ ਪਹਿਲਾਂ ਵੀ ਅਸੀਂ ਉਹਨਾਂ ਦੀ ਸ਼ਿਕਾਇਤ ਕੀਤੀ ਸੀ, ਬਟ ਸਾਡੀ ਕਿਸੇ ਨੇ ਵੀ ਮੁਸ਼ਕਲ ਦਾ ਜਿਹੜਾ ਹੱਲ ਨਹੀਂ ਕੀਤਾ ਤੇ ਨਾ ਹੀ ਕਿਸੇ ਗੌਰਮੈਂਟ ਦੇ ਅਧਿਕਾਰੀ ਨੇ ਆ ਕੇ ਸਰ ਸਾਡੀ ਖਬਰ ਲਈ ਆ।
ਉਰੇ ਹੀ ਸਰ ਸਾਡੀ ਇੱਕ ਕਲਾਸ ਲੱਗਦੀ ਹੈ, 1 ਘੰਟੇ ਦੀ ਹੁੰਦੀ ਹੈ, ਜਿਹੜੀ ਕਿ ਲੇਡੀਜ਼ ਦੀ ਕਲਾਸ ਲੱਗਦੀ ਹੈ, CM ਦੀ ਯੋਗਸ਼ਾਲਾ ਜੋ ਆਪਣਾ ਪੰਜਾਬ ਸਰਕਾਰ ਨੇ ਚਲਾਈ ਆ। ਉਹਦੇ ਵਿੱਚ ਸਰ ਸਾਡੀ ਕਲਾਸ ਦੇ ਵਿੱਚ ਲੇਡੀਜ਼ ਦੇ ਉੱਪਰ ਵੀ ਕਈ ਵਾਰ ਬਾਂਦਰਾਂ ਦੁਆਰਾ ਜਿਹੜਾ ਹਮਲਾ ਕੀਤਾ ਗਿਆ, ਜਿਸ ਤਰ੍ਹਾਂ ਕਿ ਉਹਨਾਂ ਦੇ ਫੋਨ ਵਗੈਰਾ ਚੱਕ ਕੇ ਲੈ ਜਾਂਦੇ ਆ ਜਾਂ ਫਿਰ ਉਹਨਾਂ ਦੇ ਆ ਕੇ ਪਿੱਛੇ ਤੋਂ ਆ ਕੇ ਇਸ ਤਰ੍ਹਾਂ ਹਮਲਾ ਕਰ ਦਿੰਦੇ ਆ, ਜਿਹਦੇ ਵਿੱਚ ਕਹਿਣ ਦਾ ਭਾਵ ਉਰੇ ਕੋਈ ਵੀ ਨਾ ਲੇਡੀਜ਼ ਨਾ ਜੈਂਟਸ ਤੇ ਨਾ ਹੀ ਸਾਡੇ ਬੱਚੇ ਸੇਫ ਨੇ। ਸਾਨੂੰ ਸਰ ਇਹ ਪ੍ਰੋਬਲਮ ਤਕਰੀਬਨ ਪਿਛਲੇ 1.5 ਤੋਂ 2 ਸਾਲ ਤੋਂ ਬਹੁਤ ਜ਼ਿਆਦਾ ਆ ਰਹੀ ਆ। ਅਸੀਂ ਇਸ 1.5 ਤੋਂ 2 ਸਾਲ ਦੇ ਵਿੱਚ ਵੀ ਸਰ ਤਕਰੀਬਨ ਘੱਟ ਤੋਂ ਘੱਟ 5 ਤੋਂ 6 ਵਾਰ ਇਹਨਾਂ ਦੀ ਸ਼ਿਕਾਇਤ ਵੀ ਕੀਤੀ ਹੈ, ਬਟ ਸਾਡੀ ਕਿਸੇ ਨੇ ਵੀ ਕੋਈ ਮਤਲਬ ਹੱਲ ਨਹੀਂ ਕੀਤਾ ਸਰ, ਸਾਡੀ ਪ੍ਰੋਬਲਮ ਸੋਲਵ ਨਹੀਂ ਹੋਈ ਜੀ।
ਹੈ, ਬਿਜਲੀ ਬੋਰਡ ਨਾਲ ਸੇਖੋ ਕਲੋਨੀ ਪੈਂਦੀ ਹੈ, ਲੋਕ ਬਹੁਤ ਪਰੇਸ਼ਾਨ ਹੈ ਤੇ ਉਹਦਾ ਕੋਈ ਕਰੋ ਹਿੱਲਾ ਕਰੇ।
ਹਾਂਜੀ, ਮੇਰੇ ਧਿਆਨ 'ਚ ਲਿਆਂਦਾ ਗਿਆ ਤੇ ਮੈਂ ਇਸ ਸੰਬੰਧੀ ਅੱਜ ਫੋਰੈਸਟ ਡਿਪਾਰਟਮੈਂਟ ਨੂੰ ਇੰਸਟਰਕਸ਼ਨਸ ਜਾਰੀ ਕਰ ਰਿਹਾ ਕਿ ਉਹ ਜਿਹੜੇ ਬੰਦਰ ਨੇ, ਇਹਨਾਂ ਨੂੰ ਪਕੜ ਕੇ ਤੇ ਆਪਣਾ ਏਰੀਆ ਜਿਹੜਾ ਇਹਨਾਂ ਦਾ ਹੈ ਬੀੜ ਦਾ, ਉਸ ਦੇ ਵਿੱਚ ਇਹ ਦੁਬਾਰਾ ਰੀਹੈਬਿਲਿਟੇਟ ਕਰਨਗੇ। ਤਾਂ ਉਸ ਦੇ ਲਈ ਫੋਰੈਸਟ ਡਿਪਾਰਟਮੈਂਟ ਨੂੰ ਮੈਂ ਲਿਖ ਰਿਹਾ ਅੱਜ।